ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਜੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਜਿਹੜਾ ਸਵੇਰ ਦਾ ਹੈਗਾ, ਵੱਜ ਗਏ ਨੇ 5:40 ਤੇ ਅੱਜ ਲੇਟ ਹੋ ਗਏ ਥੋੜ੍ਹਾ ਜਿਹਾ। ਇੱਧਰ ਆਪਣੀ ਸਬਜ਼ੀ ਧਰੀ ਹੋਈ ਹੈਗੀ ਭਰਿੰਡੀਆਂ ਦੀ ਤੇ ਚਾਹ ਪਾਈ ਪਈ ਹੈ ਮੇਰੀ ਭਾਂਡਿਆਂ ਦੇ ਵਿੱਚ, ਤੇ ਮੈਂ ਚਾਹ ਪੀ ਲੂੰਗੀ, ਮੈਂ ਸਬਜ਼ੀ ਬਣਾ ਲੂੰਗੀ, ਬਾਕੀ ਕੰਮ ਆਪਾਂ ਬਾਅਦ ਚ ਕਰਾਂਗੇ। ਤੇ ਧਾਰਾਂ ਧੂਰਾਂ ਆਪਾਂ ਨੇ ਕੱਢ ਲਈਆਂ ਨੇ। ਹੁਣ ਇਹੋ ਜਿਹੀ ਵੇਲੇ ਬਸ ਦੋ ਮੱਝਾਂ ਦਿੰਦੀਆਂ ਨੇ, ਆਥਣ ਵੇਲੇ ਇੱਕ ਦਿੰਦੀ ਹੈ। ਧਾਰਾਂ ਆਪਾਂ ਨੇ ਕੱਢ ਲਈਆਂ ਨੇਗੀਆਂ ਤੇ ਮੈਂ ਹੁਣ ਚਾਹ ਬਣਾ ਲੈਣੇ ਆ, ਆਹ ਸਬਜ਼ੀ ਬਣਾ ਲੈਣੇ ਆ। ਨੇ ਬਣਾ ਲਾਂਗੇ ਜੀ ਆਪਾਂ ਸਬਜ਼ੀ, ਚਾਹ ਪੀ ਲਾਂਗੇ। ਤੇ ਅੱਜ ਸੁਖਮਨ ਹੋਰੀਆਂ ਜਾਣਗੀਆਂ ਸਕੂਲ। ਅੱਜ ਗੁਰਦੁਆਰਾ ਸਾਹਿਬ ਹੈਗਾ ਜੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਵਿਸਾਖੀ ਤੇ, ਹਨਾ। ਉਹਦੇ ਵਿਸਾਖੀ ਵਾਲੇ ਦਿਨ ਪ੍ਰਕਾਸ਼ ਹੋਇਆ ਸੀ, ਅੱਜ ਭੋਗ ਪੈਣਗੇ। ਤੇ ਸਬਜ਼ੀ ਵੀ ਸੁੱਕੀ ਹੈਗੀ, ਭਰਿੰਡੀਆਂ ਦੀ ਸਬਜ਼ੀ ਬਣਦੀ ਹੈ ਅੱਜ ਆਪਣੇ। ਤੇ ਘੱਟ ਕਰੋ, ਸਬਜ਼ੀ ਥੋੜ੍ਹੀ ਹੋਈ ਹੈ ਕਿਉਂਕਿ ਇੱਕ ਡੰਗ ਦੀ ਹੈਗੀ। ਤੇ ਸਬਜ਼ੀ ਬਣਾ ਕੇ ਬਸ ਫਟਾਫਟ ਕੰਮ ਕਰਕੇ ਜਾਵਾਂਗੇ ਜੀ ਗੁਰਦੁਆਰਾ ਸਾਹਿਬ। ਆਟਾ ਮੇਰਾ ਗੁੰਨਿਆ ਪਿਆ ਗਾ ਤੇ ਕਿਉਂਕਿ ਬੱਚੇ ਸਕੂਲ ਜਾਣਗੇ, ਇਹਨਾਂ ਨੂੰ ਤੋਰ ਕੇ, ਹਨਾ, ਕੰਮ ਕਰਕੇ ਭੋਗ ਵੇਲੇ ਨੂੰ ਜਾਵਾਂਗੇ, ਸੇਵਾ ਕਰ ਆਵਾਂਗੇ ਘੰਟਾ। ਜੇ ਹੋਈ ਬੀਬੀ ਤੇ ਸਰਦਾਰ ਜੀ ਤਾਂ ਵਗ ਜਾਣਗੇ, ਮੈਂ ਭੋਗ ਵੇਲੇ ਵਗ ਜੂੰਗੀ। ਘੱਟ ਕਰੋ ਹੁਣ ਗੈਸ। ਆ ਲੈ ਲਓ, ਤਾਂ ਹਜੇ ਪਾਠ ਕਰਦੀ ਵਿੱਚ। ਇਹ 'ਚ ਹਲਦੀ ਨਹੀਂ ਹੈਗੀ ਹੁਣ, ਹਲਦੀ ਨਹੀਂ ਹੈਗੀ, ਹਲਦੀ ਵਾਲਾ ਡੱਬਾ ਲਿਆਉਣਾ ਹੈ। ਹਾਂ, ਰਾਤ ਵਾਲਾ ਆਟਾ ਪਿਆ ਥੋੜ੍ਹਾ ਜਿਹਾ, ਦੋ ਕੁ ਰੋਟੀਆਂ ਡੱਬੇ 'ਚ, ਉਹ ਕਰਦੀ। ਹਲਦੀ ਵਾਲਾ ਡੱਬਾ ਇਹ ਵੀ ਸੈੱਟ ਕਰਨ ਵਾਲਾ, ਕੱਲ੍ਹ ਪਤਾ ਨਹੀਂ ਕੀ ਇੱਥੇ ਆਇਆ ਨਹੀਂ, ਉਲਟ ਪੁਲਟ ਹੋ ਗਿਆ। ਕਰਦੀ ਆਂ ਸੈੱਟ ਪਹਿਲਾਂ ਇਹਨੂੰ। ਡੱਬੇ 'ਚ ਡੱਬਾ ਚਾੜਤਾ ਕੱਲ੍ਹ ਉੱਥੇ, ਮੁੜ ਕੇ ਮੇਰਾ ਕੰਮਾਂ ਦਾ ਟਾਈਮ ਹੋ ਗਿਆ। ਘਰ ਦੀ ਹਲਦੀ ਦਾ ਦੇਖੋ ਰੰਗ ਕਿੰਨਾ ਚੇਂਜ। ਆਪਾਂ ਇਹਨੂੰ ਲਓ ਜੀ, ਆਪਾਂ ਹੁਣ ਇਹਦੇ ਸਵਾਦ ਅਨੁਸਾਰ ਪਾਉਣਾ ਲੂਣ ਮਿਰਚ। ਥੋੜ੍ਹਾ ਜਿਹਾ ਪਾਵਾਂਗੇ ਜੀਰਾ। ਜੀਰਾ ਮੈਂ ਭਿੰਡੀਆਂ ਦੀ ਸਬਜ਼ੀ ਲੂਣ ਮਿਰਚ ਨਾਲ ਹੀ ਪਾਉਂਦੀ ਹੁੰਦੀ ਹਾਂ, ਫਿਰ ਵਧੀਆ ਮੱਚਦਾ ਜਿਹਾ। ਆਪਣੀ ਬਣ ਗਈ ਹੈ। ਘੱਟ ਨਾਲ ਰਲ ਜੂਗੀ, ਹੁਣ ਆਪਾਂ ਨਾ ਫੋਨ ਕੱਟ ਕੇ। ਲੋ ਜੀ, ਜਿਹੜਾ ਟਾਈਮ ਹੈ, 6:30 ਹੋ ਗਏ ਨੇ ਤੇ ਆਪਾਂ ਨੇ ਸੁਖਮਨ ਹੋਰਾਂ ਦੇ ਸਿਰ ਵਾਹ ਦਿੱਤੇ ਨੇ, ਰੋਟੀ ਖਾ ਲਈ ਹੈਗੀ। ਤੇ ਰਾਤ ਮੈਨੂੰ ਹੈਪੀ ਮਾਨ ਦੀ ਆਈਡੀ ਤੋਂ ਕਮੈਂਟ ਆਇਆ ਸੀਗਾ ਤੇ ਕਹਿੰਦੀ, ਭੈਣੇ ਅਸੀਂ ਗੁਰੂ ਵਾਲੇ ਬਣ ਗਏ, ਅੰਮ੍ਰਿਤ ਛਕ ਲਿਆ, ਸਾਡੇ ਵੀ ਇੰਨੀ ਸ਼ਰਾਬ ਰਹਿੰਦੀ ਸੀ ਘਰੇ ਤੇ ਵੀ ਅੱਜ ਮੈਂ ਬਹੁਤ ਖੁਸ਼ ਹਾਂ। ਭੈਣੇ, ਜਦੋਂ ਤੁਸੀਂ ਇਸ ਤਰ੍ਹਾਂ ਕਮੈਂਟ ਕੀਤਾ, ਮੈਂ ਤੁਹਾਡੇ ਨਾਲੋਂ ਵੀ ਜ਼ਿਆਦਾ ਖੁਸ਼ ਹੋਈ, ਕਿਉਂਕਿ ਇੰਨੀ ਸਪੋਰਟ ਕਰਨ ਵਾਲੇ ਵੀਰਾਂ ਦਾ ਹਨਾ, ਸ਼ਰਾਬ ਛੁੱਟੀ, ਨਸ਼ਾ ਛੁੱਟਿਆ ਹਨਾ, ਤੇ ਗੁਰੂ ਵਾਲੇ ਬਣੇ, ਸਿੰਘ ਸਜੇ, ਤੇ ਮੈਨੂੰ ਵੀ ਤੁਹਾਡੇ ਨਾਲੋਂ ਦੁੱਗਣੀ ਖੁਸ਼ੀ ਹੋਈ, ਤੁਹਾਡੇ ਨਾਲੋਂ ਦੁੱਗਣੀ ਖੁਸ਼ੀ ਹੋਈ। ਤੇ ਵਾਹਿਗੁਰੂ ਤੁਹਾਨੂੰ ਹਨਾ ਵਧੀਆ ਗੁਰੂ ਨਾਲ ਜੋੜ ਕੇ ਰੱਖੇ, ਗੁਰੂ ਨਾਲ ਜੁੜੇ ਰਹੀਏ। ਤੇ ਹੇਠਾਂ ਰਿਪਲਾਈ ਆ ਰਹੀ ਸੀ, ਭੈਣੇ ਸਾਡੇ ਵੀ ਸ਼ਰਾਬ ਪੀਂਦੇ ਨੇ, ਐਂ ਪੀਂਦੇ ਨੇ। ਭੈਣੇ ਕੋਈ ਗੱਲ ਨਹੀਂ ਹਨਾ, ਜਿੱਦੇ ਵਾਹਿਗੁਰੂ ਦੇ ਘਰੋਂ ਸ਼ਰਾਬ ਪੂਰੀ ਹੋ ਗਈ, ਸਾਰੇ ਵੀਰ ਸ਼ਰਾਬ ਪੀਣੋਂ ਹਟ ਜਾਣਗੇ। ਤੇ ਇਹ ਵੀ ਕੋਈ ਦਿਨਾਂ ਦੇ ਘਾਟੇ ਵਾਧੇ ਹੁੰਦੇ ਨੇਗੇ। ਤੁਸੀਂ ਵੀ ਆਸ ਨਾ ਛੱਡੋ ਤੇ ਅਰਦਾਸ ਨਾ ਛੱਡੋ ਤੇ ਵਾਹਿਗੁਰੂ ਕਿਰਪਾ ਕਰੂਗਾ। ਜਿਵੇਂ ਸਾਡੇ ਤੇ ਕਿਰਪਾ ਕੀਤੀ, ਹੈਪੀ ਮਾਨ ਦੀ ਆਈਡੀ ਵਾਲੀ ਭੈਣ ਜਿਹੜੀ, ਉਹਨਾਂ ਤੇ ਕਿਰਪਾ ਕੀਤੀ, ਤੁਹਾਡੇ ਤੇ ਵੀ ਇਸ ਤਰ੍ਹਾਂ ਹੀ ਕਿਰਪਾ ਕਰੂ। ਤੇ ਤੁਸੀਂ ਗੁਰੂ ਨਾਲ ਜੁੜ ਕੇ ਰਹੋ। ਮੈਂ ਬਸ ਇਹੀ ਕਹਿਣਾ ਚਾਹੁੰਦੀ ਹਾਂ ਵੀ ਤੁਸੀਂ ਨਾ ਹਨਾ ਹੋਰ ਮੜ੍ਹੀ ਮਸਾਣੀਆਂ ਜਾਂ ਕੋਈ ਹੋਰ ਬਾਬੇ ਬੂਬਣੇ ਹਨਾ, ਆਈਆਂ ਆਈਆਂ ਤੇ ਇਹੋ ਜਿਹੇ ਥਾਵੇਂ ਨਾ ਮੱਥਾ ਟੇਕੋ ਤੇ ਗੁਰੂ ਘਰ ਅਰਦਾਸ ਕਰੋ, ਬੇਨਤੀ ਕਰੋ, ਪਾਠ ਕਰੋ ਤੇ ਬਸ ਸਾਰਾ ਕੁਝ ਠੀਕ ਹੋ ਜਾਊਗਾ। ਤੇ ਮੈਨੂੰ ਤਾਂ ਵਿਸ਼ਵਾਸ ਆ ਵਾਹਿਗੁਰੂ ਤੇ, ਜੋ ਵੀ ਮੈਂ ਕੰਮ ਕਰਦੀ ਹਾਂ ਹਨਾ, ਤੇ ਵਾਹਿਗੁਰੂ ਦਾ ਨਾਂ ਲੈਂਦੀ ਹਾਂ ਵੀ ਵਾਹਿਗੁਰੂ ਤੈਂ ਹੀ ਬਰਕਤਾਂ ਪਾਉਣੀਆਂ ਨੇ, ਤੇਰੇ ਸਹਾਰੇ ਹੀ ਸਾਡੀ ਗੱਡੀ ਚੱਲਦੀ ਹੈ, ਤੈਂ ਹੀ ਚਲਾਉਣੀ ਹੈ, ਤੈਂ ਹੀ ਬਸ ਸਾਰਾ ਕੁਝ ਕਰਨਾ ਹੈ। ਤੇ ਮੈਂ ਕਦੇ ਨਹੀਂ ਕਿਸੇ ਦਾ ਉਹ ਕਰਿਆ। ਮੈਨੂੰ ਬਹੁਤ ਕਹਿੰਦੇ ਹੁੰਦੇ ਸੀਗੇ ਹਨਾ ਵੀ ਤੂੰ ਫਲਾਨੇ ਬਾਬੇ ਕੋਲ ਵਗ ਜਾ, ਤੇਰਾ ਮੁੰਡਾ ਨਹੀਂ, ਢਿਮਕੇ ਬਾਬੇ ਕੋਲ ਵਗ ਜਾ ਨਾ। ਫਿਰ ਬਾਬੇ ਕਿਹੜਾ ਮੁੰਡਾ ਦੇ ਦੇਣਗੇ ਜਿਹੜਾ ਹਨਾ ਵਾਹਿਗੁਰੂ ਦਾ ਧੀਆਂ ਤੇ ਪੁੱਤਾਂ 'ਚ ਕੋਈ ਫਰਕ ਨਹੀਂ, ਇਹ ਕਿਹੜਾ ਮੁੰਡਿਆਂ ਨਾਲੋਂ ਘੱਟ ਹੁੰਦੀਆਂ ਨੇਗੀਆਂ। ਤੇ ਪਰ ਅਸੀਂ ਕਿਤੇ ਮੜ੍ਹੀ ਮਸਾਣੀ ਤੇ ਕਿਤੇ ਕਿਸੇ ਤੇ ਗਏ ਨਹੀਂ ਹੈਗੇ। ਤੇ ਧੀਆਂ ਵੀ ਅੱਜ ਕੱਲ੍ਹ ਪੁੱਤਾਂ ਨਾਲੋਂ ਕੋਈ ਘੱਟ ਨਹੀਂ ਹੈਗੀਆਂ। ਮੈਂ ਬਹੁਤ ਹੀ ਖੁਸ਼ ਹਾਂ ਤੇ ਧੰਨਵਾਦ ਭੈਣੇ ਤੁਹਾਡਾ, ਮੈਨੂੰ ਇੰਨੀ ਸੋਹਣੀ ਖਬਰ ਸੁਣਾਈ ਤੁਸੀਂ ਨੇ। ਜਿਹੜੀਆਂ ਹੋਰ ਭੈਣਾਂ ਨੇ, ਉਹਨਾਂ ਦੇ ਵੀਰ ਜਾਂ ਘਰ ਵਾਲੇ ਜਾਂ ਪੁੱਤ ਪੀਂਦੇ ਨੇ ਸ਼ਰਾਬ, ਬਸ ਮੈਂ ਤਾਂ ਇਹੀ ਅਰਦਾਸ ਕਰੂੰ, ਵਾਹਿਗੁਰੂ ਉਹਨਾਂ ਦੀ ਸ਼ਰਾਬ ਵੀ ਤੁਸੀਂ ਛੱਡੀਂ। ਮੈਂ ਇਕੱਲੇ ਹੀ ਆਪਦੇ ਲਈ ਅਰਦਾਸ ਨਹੀਂ ਕਰਦੀ, ਮੈਂ ਸਾਰਿਆਂ ਲਈ ਅਰਦਾਸ ਕਰਦੀ ਹੁੰਦੀ ਹਾਂ ਵੀ ਵਾਹਿਗੁਰੂ ਸੱਚੇ ਪਾਤਸ਼ਾਹ ਤੇ ਜੋ ਵੀ ਜਿਹੜੇ ਮੇਰੇ ਨਾਲ ਜੁੜੇ ਨੇ, ਉਹਨਾਂ ਨੂੰ ਵੀ ਦੁੱਖਾਂ ਤੋਂ ਬਚਾ ਕੇ ਰੱਖੀਂ, ਹਨਾ। ਜੋ ਮੇਰੇ ਨਾਲ ਮੇਰੇ ਖੂਨ ਦੇ ਰਿਸ਼ਤੇ ਨੇ, ਜੋ ਮੇਰੇ ਨਾਲ ਪਿਆਰ ਦੇ ਰਿਸ਼ਤੇ ਨੇ, ਤੇ ਵਾਹਿਗੁਰੂ ਉਹਨਾਂ ਨੂੰ ਵੀ ਮੇਰੇ ਵਾਂਗੂ, ਹਨਾ, ਰੱਖੀਂ ਵਧੀਆ। ਬਹੁਤ ਵਧੀਆ ਰੋਟੀ ਖਾਂਦੇ ਆਪਾਂ, ਤਿੰਨ ਵਕਤ ਦੀ ਰੋਟੀ ਖਾਂਦੇ। ਜੋ ਵੀ ਤਿੰਨ ਵਕਤ ਦੀ ਰੋਟੀ ਖਾਂਦਾ ਹੋਵੇ, ਉਹ ਕੋਈ ਗਰੀਬ ਨਹੀਂ ਹੁੰਦਾ, ਅਮੀਰ ਹੀ ਹੁੰਦਾ। ਤੇ ਆਪਣੇ ਸਿਰ ਤੇ ਛੱਤ ਹੈ, ਆਪਾਂ ਨੂੰ ਤਿੰਨ ਟਾਈਮ ਦੀ ਰੋਟੀ ਮਿਲਦੀ ਹੈ, ਚੰਗਾ ਖਾਣ ਨੂੰ ਮਿਲਦਾ, ਚੰਗਾ ਪਹਿਨਣ ਨੂੰ ਮਿਲਦਾ, ਚੰਗਾ ਜੋੜਾ ਜੁੱਤੀ ਮਿਲਦਾ ਤੇ ਬਸ ਚੰਗਾ ਆਪਾਂ ਨੂੰ ਚੰਗੀ ਸੰਗਤ ਮਿਲਦੀ ਹੈ, ਚੰਗਾ ਮੈਨੂੰ ਜਿਵੇਂ ਤੁਸੀਂ ਯੂਟਿਊਬ ਪਰਿਵਾਰ ਮਿਲਿਆ ਹੈ ਨਾ, ਤੇ ਇਸ ਤਰ੍ਹਾਂ ਮੈਂ ਬਹੁਤ ਹੀ ਖੁਸ਼ ਹੋਈ ਤੇ ਕਮੈਂਟ ਕਰਿਆ ਤੁਸੀਂ ਭੈਣੇ, ਧੰਨਵਾਦ। ਇੰਨੀ ਸਪੋਰਟ ਕਰਨ ਵਾਲੀ ਭੈਣ ਨੇ, ਹਨਾ, ਗੁਰੂ ਵਾਲੀ ਬਣੀ ਆ, ਸਿੰਘ ਸਜੇ ਨੇ, ਤੁਹਾਡਾ ਤਹਿ ਦਿਲੋਂ ਧੰਨਵਾਦ। ਤੇ ਚਲੋ ਜੀ, ਆਪਾਂ ਮਿਲਦੇ ਹਾਂ। ਅੱਜ ਆਪਾਂ ਕੰਮ ਧੰਦਾ ਕਰਕੇ ਗੁਰਦੁਆਰਾ ਸਾਹਿਬ ਜਾਣਾਗਾ, ਦੇਖਦੇ ਹਾਂ, ਹਨਾ, ਫਿਰ ਮਿਲਦੇ ਹਾਂ ਤੁਹਾਨੂੰ। ਲੋ ਜੀ, ਜਿਹੜਾ ਟਾਈਮ ਆ, 8 ਵੱਜ ਕੇ 20 ਮਿੰਟ ਹੋ ਗਏ ਨੇਗੇ। ਆਪਾਂ ਨੇ ਸਾਰਾ ਤਕਰੀਬਨ ਕੰਮ ਕਰ ਲਿਆ ਤੇ ਸਾਰੇ ਕੱਪੜਾ ਲੀੜਾ ਧੋ ਲਿਆ ਗਾ, ਤਾਰਾਂ ਤੇ ਪਾ ਲਿਆ। ਤੇ ਹਵਾ ਬਹੁਤ ਚੱਲ ਪਈ ਹੈ, ਲੱਗਦਾ ਹਨੇਰੀ ਆਊਗੀ, ਤੇਜ਼ ਹਵਾ ਚੱਲਦੀ ਹੈਗੀ। ਤੁਹਾਨੂੰ ਕੱਪੜੇ ਹਲਦੇ ਦੀਂਹਦੇ ਹੋਣਗੇ ਤਾਰਾਂ ਤੇ, ਬਹੁਤ ਤੇਜ਼ ਹਵਾ ਚੱਲ ਪਈ ਹੁਣ। ਆਪਾਂ ਕੱਪੜੇ ਪਾਉਣ ਤੋਂ ਬਾਅਦ ਬਾਅਦ ਚਲੋ ਆਪਾਂ ਰਸੋਈ ਵੀ ਸਾਫ਼ ਕਰ ਦਿੱਤੀ ਹੈ, ਥੱਲੇ ਪੋਚਾ ਰਹਿ ਗਿਆ ਲਾਉਣ ਵਾਲਾ, ਤੇ ਥੱਲੇ ਪੋਚਾ ਰਹਿ ਗਿਆ ਲਾਉਣ ਵਾਲਾ, ਫਿਰ ਬਸ ਤਿਆਰ ਹੋ ਕੇ ਚੱਲਦੇ ਹਾਂ ਗੁਰਦੁਆਰੇ, 9 ਵਜੇ ਭੋਗ ਪਊ। ਸਾਰਾ ਕੰਮ ਆਪਣਾ ਹੋ ਗਿਆ ਤੇ ਵਾਹਿਗੁਰੂ ਦੀ ਕਿਰਪਾ ਨਾਲ, ਵਾਹਿਗੁਰੂ ਦੀ ਕਿਰਪਾ ਚਾਹੀਦੀ ਹੈ, ਸਾਰਾ ਕੁਝ ਹੋ ਜਾਂਦਾ ਹੈ ਨਾ। ਇੱਕ ਬੰਦਾ ਬਸ ਬੰਦੇ ਨੂੰ ਐਂ ਹੋ ਜਾਂਦਾ ਗਾ, ਬਸ ਮੈਂ ਆਏਂ ਆਂਗਾ, ਮੈਂ ਆਏਂ ਆਂਗਾ, ਮੈਂ ਐਂ ਕਰਨਾ, ਮੈਂ ਐਂ ਕਰਨਾ। ਕਰਨਾ ਜਿਹੜਾ ਵਾਹਿਗੁਰੂ ਨੇ ਕਰਨਾ ਗਾ, ਵਾਹਿਗੁਰੂ ਤੇ ਡੋਰੀਆਂ ਛੱਡੀਏ ਆਪਾਂ, ਸਾਰਾ ਕੁਝ ਹੋ ਜਾਂਦਾ। ਠੀਕ ਹੈ ਜੀ। ਤੇ ਬਹੁਤ ਸੋਹਣੀ ਹਵਾ ਚੱਲ ਰਹੀ ਹੈ। ਬਸ ਮੈਂ ਰਸੋਈ 'ਚ ਪੋਚਾ ਲਾ ਕੇ ਫਿਰ ਇਹ ਕੱਪੜੇ ਭਿੱਜ ਗਏ, ਦੋ ਬੁੱਕ ਪਾਣੀ ਦੇ ਪਾ ਕੇ ਆਪਾਂ ਗੁਰਦੁਆਰੇ ਚੱਲਾਂਗੇ। ਤੇ ਕਿਉਂਕਿ ਕੰਮ ਕਰਦੇ ਨੂੰ ਪਸੀਨਾ ਜਿਹਾ ਆ ਜਾਂਦਾ, ਫਿਰ ਐਂ ਹੋ ਜਾਂਦਾ ਵੀ ਚੱਲ।
ਹਾਂ, ਅੱਜ ਡਾਲੀ ਵਾਲਾ ਬਾਬਾ ਤਾਂ ਗੁਰਦੁਆਰੇ ਵਾਲਾ ਆਉਂਦਾ ਨਹੀਂ, ਉਹ ਲੇਟ ਆਉਂਦਾ, ਉਦੋਂ ਨੂੰ ਮੈਨੂੰ ਲੱਗਦਾ ਅਸੀਂ ਗੁਰਦੁਆਰਾ ਸਾਹਿਬ ਵਗ ਜਾਂਗੇ। ਤੇ ਅੱਜ ਸਿਰ ਜਿਹਾ ਵੀ ਨਹੀਂ ਵਾਹਿਆ ਹਜੇ, ਜੁੰਡੇ ਖਿੰਡੇ ਪਏ। ਖੁੱਲ੍ਹ ਗਈ, ਕੱਟੀ ਖੁੱਲ੍ਹ ਗਈ। ਚਲੋ ਜੀ, ਆਪਾਂ ਫਿਰ ਮਿਲਦੇ ਹਾਂ। ਲਓ ਜੀ, ਆਪਣਾ ਦੁਪਹਿਰ ਦਾ 2 ਵੱਜ ਗਏ, ਚਾਹ ਧਰੀ ਹੋਈ ਹੈਗੀ। ਪਹਿਲਾਂ ਕਰਕੇ ਪੀ ਲਈ। ਪਹਿਲਾਂ ਗੁਰਦੁਆਰਾ ਸਾਹਿਬ ਭੋਗ ਸੀਗਾ। ਤੇ ਅੱਜ ਉੱਥੇ ਆਉਂਦੇ ਹੋਏ ਭੂਆ ਕੇ ਘਰੇ ਖੜ੍ਹ ਗਏ ਵੀਰਪਾਲ ਕੇ, ਭੂਆ ਨੇ ਚਾਹ ਬਣਾ ਲਈ, ਉੱਥੇ ਬੈਠੇ ਰਹੇ ਅੱਧਾ ਘੰਟਾ ਤੇ ਫਿਰ ਘਰੇ ਆ ਕੇ ਬਣਾ ਲਈ ਤੇ ਹੁਣ ਦੁਪਹਿਰ ਦੀ ਚਾਹ ਬਣਾ ਲਈ। ਸਰਦਾਰ ਜੀ ਨੂੰ ਕੱਖ ਕੰਡਾ ਪਾਉਣਗੇ। ਚਾਹ ਪੀ ਕੇ ਰੋਟੀ ਖਾਓਗੇ? ਭਿੰਡੀਆਂ ਦੀ ਸਬਜ਼ੀ ਬਣਾਈ ਸਵੇਰੇ, ਜੇ ਖਾਣੀ।
ਚਲੋ ਖਾ ਲਾਂਗੇ ਥੋੜ੍ਹੀ ਇੱਕ ਅੱਧੀ।
ਹੈਂ?
ਇੱਕ ਅੱਧੀ ਖਾ ਲਾਂਗੇ।
ਤੇ ਅੱਜ ਕੋਈ ਸਬਜ਼ੀ ਵਾਲੀ ਲੰਘ ਗਏ, ਗੁਰਦੁਆਰੇ ਗਏ ਗਏ। ਉੱਥੋਂ ਅਸੀਂ 11 ਵਜੇ ਆਏ ਹਾਂ ਗੁਰਦੁਆਰੇ, 10:30, 10:45। ਜਿਹੜੇ ਸਬਜ਼ੀ ਵਾਲੇ ਲੰਘ ਗਏ, ਆਥਣੇ ਕਾਹਦੀ ਬਣਾਵਾਂਗੇ? ਢੱਡਰੀ ਤਾਂ ਨਹੀਂ ਜਾਂਦੇ? ਢੱਡਰੀਆਂ ਤੋਂ ਲਿਆ ਲਾਂਗੇ। ਉਹ ਤਾਂ 3:30 ਵਜੇ ਆਉਂਦਾ ਹੁੰਦਾ ਭਾਈ, ਉਹ ਲੈ ਲਾਂਗੇ ਕੱਦੂ। ਕੱਲ੍ਹ ਨੂੰ ਫਿਰ ਕੰਬਾਈਨ ਵਾਲੇ ਦੀ ਰੋਟੀ ਰੂਟੀ ਕਿਵੇਂ ਆ ਲੱਗਦੀ ਨੀ ਕੱਲ੍ਹ ਨੂੰ?
ਲੱਗੂਗਾ ਮੈਂ ਨਾ, ਦੁਪਹਿਰ ਵਾਲੀ ਹੋਊਗੀ, ਇਹ ਨਹੀਂ ਪਤਾ ਖਾ ਕੇ ਦੁਪਹਿਰੇ ਆਉਣ।
ਅੱਛਾ।
ਪਤਾ ਨਹੀਂ।
ਦੁਪਹਿਰ ਦਾ ਫਿਰ ਚਟਣੀ ਬਣਾ ਲਾਂਗੇ ਪੁਦੀਨੇ ਤੇ ਗੰਢੇ ਦੀ, ਹੈਨਾ?
ਹਾਂ।
ਜੇ ਦੁਪਹਿਰੇ ਬਣੀ ਰੋਟੀ ਉਹਨਾਂ ਦੀ। ਤੇ ਚਾਹ ਆਪਾਂ ਜੱਗ 'ਚ ਪਾਉਣ ਲਾਣਾਂਗੇ। ਰੋਟੀ ਲੈ ਕੇ ਆਵਾਂ ਅੰਦਰ?
ਨਹੀਂ।
ਦੋ, ਇੱਕ। ਜਲੇਬੀ ਬੜੀ ਸਵਾਦ ਬਣੀ ਹੈ ਨਾ। ਨੀਂਦ ਚੜ੍ਹੀ ਜਾਂਦੀ ਹੈ। ਬੱਕਰੀਆਂ ਵਾਲਿਆਂ ਨੇ ਨੀਂਦ ਖਰਾਬ ਕਰਤੀ। ਸੌਂ ਗਏ ਸੀਗੇ?
ਹੋਰ ਮੈਂ ਸੁੱਤਾ ਪਿਆ ਸੀ।
ਹੁਣ ਜੀ ਨਾ ਅੱਗ ਦਾ ਬਚਾਅ ਰੱਖੋ ਵੀ ਆਪਣੇ 10-20 ਦਿਨਾਂ ਦੀ ਗੱਲ ਆ, ਹਨਾ। ਬਹੁਤ ਥਾਵੇਂ ਆਪਾਂ ਸੁਣੀ ਜਾਂਦੇ ਹਾਂ, ਹਨਾ, ਮੋਬਾਈਲਾਂ 'ਚ ਫਲਾਣੇ ਥਾਵੇਂ ਅੱਗ ਲੱਗ ਗਈ, ਢਿਮਕੇ ਥਾਵੇਂ ਅੱਗ ਲੱਗ ਗਈ ਨਾ। ਬਚਤ ਤਾਂ ਉਹ ਤਾਂ ਵਾਹਿਗੁਰੂ ਦੀ, ਆਪਦੀ ਬਚਤ ਵੀ ਚਾਹੀਦੀ ਹੈਗੀ। ਜਿਵੇਂ ਹਨਾ ਟਰਾਂਸਫਾਰਮਰ ਥੱਲੋਂ ਜੀ ਕਣਕ ਵੱਢਣ ਦੀ ਜਾਂ ਸੁੱਚਾਂ ਸਾਚਾਂ ਕੱਟਣ ਦੀ। ਬਾਕੀ ਜਿਨ੍ਹਾਂ ਦੇ ਸਪਰੇਹਾਂ ਵਾਲੇ ਢੋਲ ਨੇ, ਉਹ ਭਰ ਕੇ ਰੱਖਣ ਪਾਣੀ ਦੇ। ਕੋਈ ਵਾਹਿਗੁਰੂ ਨਾ ਕਰੇ ਹਨਾ, ਕੋਈ ਘਟਨਾ ਵਾਪਰ ਜੇ, ਚਲੋ ਪਾਣੀ ਦਾ ਇੰਤਜ਼ਾਮ ਤਾਂ ਚਾਹੀਦਾ ਹੀ ਹੈ। ਪਿੰਡ 'ਚ ਬਹੁਤ ਸਾਰੇ ਢੋਲ ਹੁੰਦੇ ਨੇ, ਭਰ ਕੇ ਰੱਖਣ ਦੇ ਉਹ ਫਰਜ਼ ਬਣਦਾ ਸਭ ਦਾ। ਜਿੰਨਾ ਚਿਰ ਇਹ ਫਸਲ ਹਾੜੀ ਦੀ ਵੱਢੀ ਨਹੀਂ ਜਾਂਦੀ ਨਾ, ਓਨਾ ਚਿੰਤਾ ਜਿਹੀ ਬਣੀ ਹੋਈ ਹੈ। ਪਤਾ ਨਹੀਂ ਕਿਉਂ ਅੱਗੇ ਫਸਲ ਦਾ ਚਾਅ ਹੁੰਦਾ ਵੀ ਸਿਉਣੇ ਦਾ ਮੋਰ ਘਰੇ ਆਊਗਾ, ਤੇ ਹੁਣ ਸੋਚ ਲੱਗ ਜਾਂਦੀ ਹੈਗੀ, ਪਤਾ ਨਹੀਂ ਕੀ ਗੱਲ, ਵੀ ਸੁੱਖ ਸਾਂਦ ਨਾਲ ਫਸਲ ਆਪਣੀ ਕੱਟੀ ਜਾਵੇ, ਵੱਢੀ ਜਾਵੇ, ਹਨਾ। ਚਲੋ ਜੀ, ਆਪਾਂ ਚਾਹ ਪੀ ਲਈਏ, ਫੇਰ ਮਿਲਦੇ ਆਂਗੇ।
ਟਾਈਮ ਹੈ, ਲੋ ਜੀ, ਜਿਹੜਾ ਟਾਈਮ ਹੈ 3:30 ਹੋ ਗਏ ਨੇ। ਮੱਝਾਂ ਆਪਣੀਆਂ ਆਰਾਮ ਨਾਲ ਬੈਠੀਆਂ ਨੇ, ਹੁਣ ਖੜੀਆਂ ਹੋਈਆਂ ਨੇ ਦੋ। ਸਰਦਾਰ ਜੀ ਪੱਟਦੇ ਨੇ ਕੱਖ, ਪੱਟਣਗੇ, ਫਿਰ ਪਾਉਣਗੇ, ਫਿਰ ਬੰਨਾਂਗੇ, 3:45 ਹੋ ਜਾਣਗੇ ਜਾਣੀ ਕਿ, ਕਿਉਂਕਿ ਦਿਨ ਵੱਡੇ ਹੋ ਗਏ, ਆਰਾਮ ਨਾਲ ਬੈਠੀਆਂ ਰਹਿੰਦੀਆਂ ਨੇ, ਕੱਚੇ ਥਾਵੇਂ ਹਵਾ ਚੱਲਦੀ ਆ। ਲੋ ਜੀ। ਹਵਾ ਨਾਲ ਕਾਗਜ਼ ਡਿੱਗ ਪੈਂਦਾ ਥੱਲੇ। ਥੋੜੇ ਘਾਣੀ ਪੈਣਗੇ ਕੱਖ, ਤਾਂ ਪਏ ਨੇ ਖੁਰਲੀਆਂ ਚ ਨਾ, ਬਾਹਲੇ ਨਾ ਪੱਟਿਓ। ਥੋੜੇ ਪੈਣਗੇ ਕੱਖ, ਤਾਂ ਪਏ ਨੇ ਖੁਰਲੀਆਂ 'ਚ, ਕਿਉਂਕਿ ਅੱਜ ਕੱਲ੍ਹ ਪਾਣੀ ਵੱਧ ਪੀਂਦੇ ਨੇ ਪਸ਼ੂ। ਚਾਰ ਤਾਕਤ ਵਾਲਾ ਥੋੜਾ ਖਾਧਾ ਜਾਂਦਾ, ਸਰਦੀਆਂ 'ਚ ਤਾਂ ਵੱਧ ਖਾਧਾ ਜਾਂਦਾ ਇਹ, ਗਰਮੀਆਂ 'ਚ ਇਹ ਘੱਟ ਖਾਧਾ ਜਾਂਦਾ ਚਾਰ। ਇਹੋ ਜਿਹੇ ਵੇਲੇ ਨਿੰਮ ਦਾ ਪੜਸਾਵਾਂ ਚਾਰ ਵਾਲੇ ਟੋਏ 'ਚ ਆ ਜਾਂਦਾ ਗਾ। ਲੋ ਜੀ, ਸਰਦਾਰ ਜੀ ਪਾਉਂਦੇ ਨੇ ਚਾਰ, ਆਪਾਂ ਕਰਦੇ ਹਾਂ ਹੋਰ ਕੰਮ ਕਰਨ ਵਾਲੇ। ਅੱਜ ਲਾਈਟ ਜਦੋਂ ਆ ਗਈ, 6:30, 6:45 ਲਾਈਟ ਆਊਗੀ। ਔਰ ਅੱਜ ਆਪਣੀ ਬਾੜੀ ਵੀ ਰਵਾਉਣ ਵਾਲੀ ਹੈਗੀ। ਤੇ ਮੇਰੇ ਨਾ ਕੱਪੜੇ ਲਾਹ ਕੇ ਐਈਂ ਧਰੇ ਪਏ ਨੇਗੇ। ਤਾਰਾਂ ਤੋਂ ਅੱਧ ਪਚੱਧ ਤਾਂ ਸਾਂਭ ਤੇ ਸੀਗੇ, ਅੱਧੇ ਤਾਂ ਜਾਣੀ ਕਿ ਆਹ ਬੈੱਡਾਂ ਦੀ ਚਾਦਰ ਧੋਤੀ ਹੈਗੀ। ਆਹ ਮੇਰੇ ਕੱਪੜੇ ਸਰਦਾਰ ਜੀਆਂ ਦੇ ਤੈਅ ਮਾਰਨ ਵਾਲੇ ਪਏ ਨੇਗੇ। ਤੇ ਬਾਕੀ ਦੇਖਦੇ ਹਾਂ, ਇਸ ਤਰ੍ਹਾਂ ਲਾ ਦਿੱਤੇ ਨੇ। ਪੀੜ੍ਹੀਆਂ ਆਪਾਂ ਪੇਟੀ ਤੇ ਧਰ ਦਾਂਗੇ ਤੇ ਇੱਕ ਪੀੜ੍ਹੀ ਥੱਲੇ ਰੱਖ ਲਾਂਗੇ। ਤੇ ਚਾਰ ਪੀੜ੍ਹੀਆਂ ਨੇ ਆਪਣੇ, ਪੰਜ ਪੀੜ੍ਹੀਆਂ ਨੇਗੀਆਂ, ਦੋ ਪੀੜ੍ਹੀਆਂ ਕਰਨੀਆਂ ਦਿੱਤੀਆਂ ਹੋਈਆਂ ਨੇ ਇਹਨਾਂ ਨੂੰ ਨਾ। ਹੁਣ ਨੇਰੀਆਂ ਦੀ ਰੁੱਤ ਹੈਗੀ ਤੇ ਸਾਰੀਆਂ ਤੇ ਇੱਕੋ ਜਿੱਕੋ ਜਿਹਾ ਕੱਪੜਾ ਲੱਗਿਆ ਹੋਇਆ। ਤਿੰਨ ਤੇ ਆ, ਚੌਥੀ ਤੇ ਇਹ ਤੇ ਪੰਜਵੀਂ ਤੇ ਅਲੱਗ ਦਾ ਲੱਗਿਆ ਹੋਇਆ ਗਾ, ਉਹ ਥੋੜੀ ਜਿਹੀ ਪੁਰਾਣੀ ਸੀਗੀ। ਤੇ ਇਹਨਾਂ ਨੂੰ ਆਪਾਂ ਚਾਦਰ ਨਾਲ ਢੱਕ ਦੇਵਾਂਗੇ, ਕਿਉਂ ਨੇਰੀਆਂ ਦੀ ਰੁੱਤ ਆ ਗਈ, ਨੇਰੀਆਂ ਪੈਣਗੀਆਂ ਉੱਤੇ, ਹਨਾ। ਤੇ ਮੈਂ ਦੋ ਕੰਬਲ ਧੋਣ ਵਾਲੇ ਨੇ ਕੱਲ੍ਹ ਨੂੰ, ਪਹਿਲਾਂ ਤਾਂ ਸਾਰੇ ਕੰਮ ਛੱਡ ਕੇ ਕੰਬਲ ਧੋਵਾਂ, ਕਿਉਂਕਿ ਤੈਅ ਮਾਰਦੀ ਆਂ ਕੱਪੜਿਆਂ ਦੀ, ਨਹੀਂ ਚਾਦਰ ਹਜੇ ਵਿਛਾਉਣੀ ਹੈਗੀ। ਤੇ ਆਹ ਨਾ ਚਿਕਨ ਦਾ ਕਮੀਜ਼ ਆ, ਕਈ ਸਾਲਾਂ ਦਾ ਪਿਆ ਸੀ ਮੇਰੇ ਕੋਲੇ, ਇਹ ਮੇਰਾ ਬਣਿਆ ਨਹੀਂ ਹੈਗਾ। ਥੋੜ੍ਹੀਆਂ ਬਾਹਾਂ ਸ਼ਾਰਟ ਜਿਹੀਆਂ ਬਣਦੀਆਂ ਨੇਗੀਆਂ। ਫਿਰ ਮੈਂ ਕਿਹਾ ਚੱਲ ਇਹਨਾਂ ਦੀ ਕਰਦੇ ਆਪਾਂ ਤੈਅ। ਲੋ ਜੀ, ਆਪਾਂ ਨੇ ਨਵੀਂ ਚਾਦਰ ਵਿਛਾ ਦਿੱਤੀ ਹੈ ਬੈੱਡ ਤੇ, ਤੇ ਬੈੱਡ ਤੇ ਨਵੀਂ ਚਾਦਰ ਵਿਛਾ ਦਿੱਤੀ ਹੈ। ਇੱਧਰ ਆਪਾਂ ਸਾਰਾ ਕੱਪੜਾ ਲੀੜਾ ਠੀਕ ਕਰ ਦਿੱਤਾ ਹੈਗਾ, ਜੋ ਵੀ ਕਰਨ ਵਾਲਾ ਸੀ ਕਮਰੇ 'ਚ, ਸਾਰਾ ਕੱਪੜਾ ਲੀੜਾ ਲੋਟ ਕਰ ਦਿੱਤਾ ਆਪਾਂ ਕਮਰੇ ਦੇ ਵਿੱਚ, ਕਿਉਂਕਿ ਲਾਈਟ ਹੈ ਨਹੀਂ ਗੇ। ਕੱਪੜਿਆਂ ਦਾ ਬਹੁਤ ਕਈ ਸੂਟ ਕਰਨ ਵਾਲੇ ਪਏ ਨੇ ਪ੍ਰੈਸ, ਤੇ ਇਨਵਰਟਰ ਤੇ ਪ੍ਰੈਸ ਚੱਲਦੀ ਨਹੀਂ ਹੈਗੀ। ਤੇ ਆਥਣੇ ਦੇਖੂੰਗੀ, ਆਥਣੇ ਇਹੋ ਜਿਹੇ ਨੇ ਪੈ ਜੀਏ ਨਾ, ਤੇ ਆਥਣੇ ਲਾਉਂਗੀ ਝੱਟ ਪ੍ਰੈਸ ਕਰਨ ਤੇ, ਕਈ ਸੂਟ ਹੋਏ ਪਏ ਨੇਗੇ। ਤੇ ਆਪਾਂ ਨੇ ਬਸ ਚਾਦਰ ਵਿਛਾ ਲਈ ਹੈ ਇਸ ਤਰ੍ਹਾਂ ਦੀ, ਤੁਸੀਂ ਦੇਖ ਹੀ ਲਈ ਹੈ। ਤੇ ਹੁਣ ਨਾ ਮੈਨੂੰ ਚਾਦਰਾਂ ਦਾ ਬਹੁਤ ਸ਼ੌਂਕ ਹੁੰਦਾ ਗਾ ਵੀ ਹਨਾ ਨਿੱਤ ਬਦਲਵੀਂ ਜੀ ਵਿਛਾਈਏ। ਤੇ ਹੁਣ ਤਾਂ ਬਸ ਹਨੇਰੀਆਂ ਨਾਲ ਰੋਜ਼ ਹੀ ਚਾਦਰਾਂ ਬਦਲਣੀਆਂ ਪਿਆ ਕਰਨਗੀਆਂ, ਕਿਉਂਕਿ ਹੁਣ ਤਾਂ ਆਪਾਂ ਨੂੰ 2-4 ਦਿਨ ਲੰਘ ਜਾਂਦੇ ਸੀਗੇ। ਹਾਂ, ਸੂਤੀ ਚਾਦਰ ਧੋਣ ਤੋਂ ਵੀ ਕੋਈ ਟਾਈਮ ਨਹੀਂ ਲੱਗਦਾ ਹੈਗਾ, ਅਕਲਕਾਨੀ ਆਉਂਦੀ ਹੈ ਜੇ ਨਾ ਉਹ ਕਰੀਏ। ਪਤਾ ਨਹੀਂ ਇਹ ਤੜਕੇ ਸਾਰੇ ਕੱਪੜਾ ਮਾਰਿਆ ਸੀ, ਪਤਾ ਨਹੀਂ ਅੱਜ ਇੱਕ ਦੋ ਘਰ ਤੂੜੀ ਕਰਨ ਲੱਗ ਗਏ ਸਾਡੇ, ਤੇ ਗਰਦ ਜੀ ਆ ਗਈ। ਅੱਜ ਉੱਪਰ ਮੈਂ ਪੋਚਾ ਲਾਇਆ ਨਹੀਂ ਸਵੇਰੇ ਅੱਜ, ਕਿਉਂਕਿ ਗੁਰਦੁਆਰਾ ਜਾਣ ਦੀ ਕਾਹਲੀ ਸੀਗੀ। ਤੇ ਰੀਣ ਜੀ ਪਤਾ ਨਹੀਂ ਕਿਉਂ ਆਈ ਪਿਆ, ਹੁਣ ਐ ਨਹੀਂ ਪਤਾ, ਆਥਣੇ ਹੁਣ ਲਾ ਦਾਂ ਪੋਚਾ, ਕਿਉਂਕਿ ਪੈਣ ਵੇਲੇ ਅਕਲਕਾਨੀ ਜੀ ਆਊਗੀ ਰੀਣ ਜੀ ਤੋਂ। ਕੇਰਾਂ ਕੱਪੜਾ ਮੈਂ ਫੇਰ ਦਿੱਤਾ ਕੇਰਾਂ ਹੋਰ, ਤੇ ਜਿਹੜੇ ਆਪਣੇ ਪ੍ਰੈਸ ਵਾਲੇ ਕੱਪੜੇ ਤੇ ਉਹ ਇੱਕ ਸਾਈਡ ਤੇ ਕਰਕੇ ਰੱਖ ਦਿੱਤੇ ਨੇਗੇ, ਸਾਂਭ ਦਿੱਤੇ ਨੇਗੇ। ਆਥਣੇ ਦੇਖਾਂਗੇ ਹਨਾ, ਪ੍ਰੈਸ ਕਰਕੇ ਸਾਂਭਾਂਗੇ, ਕਿਉਂਕਿ ਕੁੰਡੀਆਂ ਤੇ ਪਏ ਤਾਂ ਗਰਦ ਹੀ ਪਊਗੀ। ਚਲੋ ਜੀ, ਆਪਾਂ ਕਰ ਦਿਆਂਗੇ ਵਲੌਗ the and. ਆਪਾਂ ਧਰਦੇ ਹੁਣ ਸਬਜ਼ੀ ਸੁਬਜ਼ੀ ਧਰਦੇ ਹਾਂ। ਸਵੇਰੇ ਬਣਾਈਆਂ ਸੀ ਭਰਿੰਡੀਆਂ, ਤੇ ਹੁਣ ਬਣਾਵਾਂਗੇ ਜੀ ਆਪਾਂ ਦੇਸੀ ਕੱਦੂ ਦੁੱਧ ਵਾਲਾ, ਮਲਾਈ ਵਾਲਾ। ਮਲਾਈ ਪਾ ਲਾਂਗੇ, ਦੁੱਧ ਪਾ ਲਾਂਗੇ ਹਨਾ। ਸਰਦਾਰ ਜੀ ਮੱਝਾਂ ਬੰਨ੍ਹੀ ਜਾਂਦੇ ਨੇਗੇ, ਤੇ ਇੱਥੋਂ ਸਾਹਮਣੇ ਦਿੰਦੇ ਨੇ, ਉਹ ਬੰਨ੍ਹੀ ਜਾਂਦੇ ਨੇ ਮੱਝਾਂ, ਕੱਟੀਆਂ ਵੱਛੀਆਂ, ਕਿਉਂਕਿ ਸਾਰਾ ਦਿਨ ਬਸ ਹੁਣ ਦੁੱਧ ਥੋੜ੍ਹਾ ਹੋ ਗਿਆ ਹਨਾ। ਜਦੋਂ ਮੱਝਾਂ ਦੁੱਧੋਂ ਹਟ ਜਾਣ, ਫਿਰ ਐਂ ਕੰਮ ਜਿਹਾ ਨਹੀਂ ਹੁੰਦਾ, ਕਿਉਂਕਿ ਅੱਗੇ ਐਂ ਹੁੰਦਾ ਵੀ ਮਿਲਣਗੀਆਂ। ਚਲੋ ਹੁਣ 4 ਵਜੇ ਬੰਨ੍ਹਿਆ ਕਰਾਂਗੇ ਅਸੀਂ। ਹੁਣ 5 ਕੁ ਮਿੰਟ ਰਹਿ ਗਏ 4 ਵੱਜਣ 'ਚ, ਜਦੋਂ ਮੱਝਾਂ ਬੰਨ੍ਹੀਆਂ ਨੇ। 4:30 ਵਜੇ ਪਾਣੀ ਪਿਆ ਦਾਂਗੇ। ਚਲੋ 5 ਵਜੇ ਉਹਦੀ ਧਾਰ ਕੱਢ ਲਾਂਗੇ, 5:30। ਤੇ ਇੱਕ ਮੱਝ ਦਾ, ਜਿਨ੍ਹਾਂ ਦੇ ਨਾ ਇੱਕ ਮੱਝ ਹੈਗੀ, ਮੈਨੂੰ ਤਾਂ ਐਂ ਲੱਗਦਾ ਵੀ ਇੱਕ ਮੱਝ ਨਾਲ ਕੋਈ ਕੰਮ ਹੀ ਨਹੀਂ ਹੈਗਾ ਧਾਰ ਨਾਲ। ਤੇ ਕਿਉਂਕਿ ਹੁਣ ਸਾਡੀਆਂ ਚਾਰ ਚਾਰ ਪੰਜ ਪੰਜ ਚੋਈਆਂ ਹੋਈਆਂ ਨੇਗੀਆਂ ਮੱਝਾਂ, ਫਿਰ ਮੈਨੂੰ ਤਾਂ ਇੱਕ ਮੱਝ ਦਾ ਦੁੱਧ ਹੀ ਨਹੀਂ ਲੱਗਦਾ ਵੀ ਘਰੇ ਦੁੱਧ ਹੀ ਨਹੀਂ ਹੈਗਾ। ਤੇ ਹੁਣ ਸਰਦਾਰ ਜੀ ਦੇਖੋ ਰਾਏ ਜੀ ਕੱਢੀ ਜਾਂਦੇ ਨੇ ਹਨਾ, ਕਿਤੇ ਕੋਈ ਪਸ਼ੂ ਨਾ ਲੈ ਲੈਣ ਕੋਈ ਗਾਈ ਗੂਈ। ਤੇ ਮੈਨੂੰ ਗਾਈਆਂ ਤੋਂ ਡਰ ਬਹੁਤ ਲੱਗਦਾ। ਜਿਹੜੀਆਂ ਭੈਣਾਂ ਗਾਈਆਂ ਰੱਖਦੀਆਂ, ਤੁਸੀਂ ਦੱਸਿਓ ਵੀ ਸੜਾਂ ਸੁੜਾਂ ਕਿੰਨੀਆਂ ਕੁ ਮਾਰਦੀਆਂ ਨੇ। ਪਹਿਲਾਂ ਰੱਖੇ ਸੀ, ਉਹ ਸਾਡੀ ਬਾਹਲੀ ਭੱਜਦੀ ਸੀ ਗਾਈ, ਮੈਨੂੰ ਇੰਨਾ ਡਰ ਲੱਗਦਾ ਸੀ ਉਹ ਤੋਂ। ਤੇ ਮੈਂ ਤਾਂ ਡਰਦੀ ਹਾਂ ਗਾਈਆਂ ਤੋਂ। ਹੁਣ ਤਾਂ ਬਹੁਤ ਡਰ ਲੱਗਦਾ ਵੀ ਹੋਰ ਨਾ ਲੱਤ ਛੜ ਜੀ ਮਾਰ ਕੇ ਲੱਤ ਲੁੱਤ ਤੋੜ ਦੇਣ ਹਨਾ।
ਚਲੋ ਜੀ, ਜੇਕਰ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗਦੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਵੀ ਕਰਿਓ। ਬਹੁਤ ਬਹੁਤ ਸਪੋਰਟ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ, ਵੀਡੀਓ ਦੇਖਣ ਲਈ ਧੰਨਵਾਦ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।